ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਅੱਜ ਦਾ ਵਿਚਾਰ ਇਹ ਹੈ ਵੀ ਜਿਹੜਾ ਬੰਦਾ ਰੱਬ ਨੂੰ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਦਾ ਹੈ, ਜਿਸ ਬੰਦੇ ਨੂੰ, ਜਿਸ ਮਨੁੱਖ ਨੂੰ ਇਹ ਪ੍ਰਤੀਤ ਹੈ ਵੀ ਰੱਬ ਮੈਨੂੰ ਵੇਖਦਾ, ਰੱਬ ਸੁਣਦਾ, ਉਹ ਕਤਈ ਵੀ ਮਾੜਾ ਕੰਮ ਨਹੀਂ ਕਰਦਾ। ਜਿਸ ਤਰ੍ਹਾਂ ਇੱਕ ਛੋਟੀ ਜਿਹੀ ਕਹਾਣੀ ਆਪਾਂ ਉਹ ਤੋਂ ਸਮਝ ਲਈਏ। ਜਿਸ ਤਰ੍ਹਾਂ ਕਿਸੇ ਕੋਈ ਡੇਰਾ ਕਹਿ ਲਓ, ਕੋਈ ਧਾਰਮਿਕ ਸਥਾਨ ਕਹਿ ਲਓ, ਉੱਥੋਂ ਦਾ ਜੋ ਮੁਖੀ ਸੀ, ਉਹਦਾ ਅੰਤ ਸਮਾਂ ਆ ਗਿਆ। ਉਹਨੇ ਸੋਚਿਆ, ਕਿਉਂ ਨਾ ਮੈਂ ਆਪਣੇ ਜਿਉਂਦੇ ਜਿਉਂਦੇ ਵੀ ਇੱਥੋਂ ਦੀ ਜ਼ਿੰਮੇਵਾਰੀ ਕਿਸੇ ਨੂੰ ਦੇ ਸੌਂਪ ਜਾਵਾਂ। ਸੋ ਜਦੋਂ ਇਹ ਗੱਲ ਹੋਈ, ਉਹ ਜ਼ਿੰਮੇਵਾਰੀ ਲੈਣ ਵਾਸਤੇ ਦੋ ਬੰਦੇ ਤਿਆਰ ਹੋ ਗਏ। ਦੂਸਰਾ ਕਹਿੰਦਾ, ਮੈਂ ਇੱਥੋਂ ਦਾ ਮਹੰਤ ਬਣਨਾ, ਦੂਸਰਾ ਕਹਿੰਦਾ, ਮੈਂ ਬਣਨਾ। ਫਿਰ ਉਹਨੇ ਸੋਚਿਆ ਵੀ ਕੀ ਕੀਤਾ ਜਾਵੇ। ਉਹਨਾਂ ਨੇ ਸੋਚ ਕੇ ਇਹ ਵਿਚਾਰ ਬਣਾਈ, ਦੋ ਕਬੂਤਰ ਮੰਗਾ ਲਏ ਤੇ ਦੋਨਾਂ ਮਨੁੱਖਾਂ ਨੂੰ ਇੱਕ ਇੱਕ ਕਬੂਤਰ ਕਰਕੇ ਦੇ ਦਿੱਤਾ। ਨਾਲ ਇਹ ਬਚਨ ਕਰ ਦਿੱਤਾ ਵੀ ਤੁਸੀਂ ਇਹ ਕਬੂਤਰ ਉਸ ਜਗ੍ਹਾ ਤੇ ਮਾਰ ਕੇ ਵਾਪਸ ਆਉਣਾ ਜਿੱਥੇ ਕੋਈ ਨਾ ਤੁਹਾਨੂੰ ਦੇਖਦਾ ਹੋਵੇ। ਕੀ ਹੋਇਆ ਜੀ? ਉਹਦੇ ਵਿੱਚ ਜਿਹਨੂੰ ਜਲਦੀ ਸੀ, ਛੇਤੀ ਸੀ, ਮੈਂ ਇੱਥੋਂ ਦਾ ਜ਼ਿਆਦਾ ਛੇਤੀ ਮਹੰਤ ਬਣ ਜਾਵਾਂ, ਪ੍ਰਧਾਨ ਬਣ ਜਾਵਾਂ। ਅੱਜ ਸਾਨੂੰ ਵੀ ਬਹੁਤ ਨਸ਼ਾ ਨਾ ਵੀ ਮੈਂ ਇੱਥੋਂ ਦਾ ਪ੍ਰਧਾਨ ਹਾਂ, ਜਲਦੀ ਬਣਾਂ। ਜਿਹਨੂੰ ਜਲਦੀ ਸੀ, ਜਿਹਨੂੰ ਛੇਤੀ ਸੀ ਵੀ ਮੈਂ ਜਲਦੀ ਜਲਦੀ ਮੈਂ ਪ੍ਰਧਾਨ ਬਣ ਜਾਵਾਂ, ਉਹਨੇ ਕੀ ਕੀਤਾ ਜੀ? ਥੋੜ੍ਹਾ ਜਿਹਾ ਪਾਸੇ ਗਿਆ, ਕੋਈ ਲੁਕਵੀਂ ਜਿਹੀ ਜਗ੍ਹਾ ਦੇਖੀ, ਉੱਥੇ ਜਾ ਕੇ ਕਬੂਤਰ ਦੀ ਧੌਣ ਮਰੋੜ ਦਿੱਤੀ। ਜਿਹੜਾ ਦੂਸਰਾ ਮਨੁੱਖ ਸੀ, ਉਹ ਕਬੂਤਰ ਲੈ ਕੇ ਵਾਪਸ ਤਾਂ ਉੱਥੋਂ ਕਿਰੋਂ ਗਿਆ, ਪਰ ਕਬੂਤਰ ਨੂੰ ਜਿਉਂਦਾ ਵਾਪਸ ਲੈ ਆਉਂਦਾ। ਹੁਣ ਦੋਨੇ ਆ ਜਾਂਦੇ ਆ ਜੀ। ਸੋ ਉਹ ਕਹਿੰਦਾ, ਲਓ ਜੀ, ਮੈਂ ਮਾਰ ਲਿਆਂਦਾ। ਉਹ ਕਹਿੰਦਾ, ਠੀਕ ਆ। ਦੂਸਰੇ ਨੇ ਪੁੱਛਿਆ, ਭਾਈ ਤੂੰ ਕਿਉਂ ਨਹੀਂ ਮਾਰ ਕੇ ਲਿਆਂਦਾ? ਵੀ ਮੈਂ ਤਾਂ ਇਹ ਆਖਿਆ ਸੀ ਤੁਸੀਂ ਮਾਰ ਕੇ ਲੈ ਕੇ ਆਉਣਾ। ਉਹ ਕਹਿੰਦਾ, ਜੀ ਮੈਂ ਤੁਹਾਡਾ ਬਚਨ ਮੰਨਿਆ, ਮੈਂ ਤੁਹਾਨੂੰ ਇਨਕਾਰ ਨਹੀਂ ਕੀਤਾ, ਪਰ ਮੈਂ ਕਿਉਂ ਨਹੀਂ ਮਾਰਿਆ? ਕਹਿੰਦੇ, ਮੈਨੂੰ ਇਸ ਤਰ੍ਹਾਂ ਦੀ ਜਗ੍ਹਾ ਕਿਤੋਂ ਲੱਭੀ ਨਹੀਂ, ਮੈਨੂੰ ਇਸ ਤਰ੍ਹਾਂ ਦੀ ਜਗ੍ਹਾ ਹੀ ਨਹੀਂ ਮਿਲੀ ਜਿੱਥੇ ਕੋਈ ਵੀ ਨਾ ਦੇਖਦਾ ਹੋਵੇ। ਕਹਿੰਦੇ, ਕਿਉਂ? ਕਹਿੰਦੇ, ਰੱਬ ਵੇਖਦਾ ਸੀ। ਮੈਂ ਦੇਖਿਆ ਵੀ ਬੰਦੇ ਤੋਂ ਤਾਂ ਮੈਂ ਪਰਦਾ ਕਰ ਲੈਂਦਾ ਸੀ, ਪਰ ਕਹਿੰਦੇ ਰੱਬ ਵੇਖਦਾ ਸੀ। ਸਾਨੂੰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਆ ਵੀ ਜਿਹੜਾ ਬੰਦਾ ਰੱਬ ਨੂੰ ਹਾਜ਼ਰ ਨਾਜ਼ਰ ਸਮਝਦਾ ਹੈ ਤੇ ਉਹ ਕਦੇ ਵੀ ਮਾੜਾ ਕੰਮ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।